ਇੱਕ ਕੋਈ ਗਰੀਬ ਬੱਚਾ ਸੀ ਆ ਜੜੀ ਢੇਡਾਂ ਚਾਰ ਚਾਰਦਾ ਸੀ ਪੁਰਾਣੇ ਸਮਿਆਂ ਚ ਇਹੀ ਚੀਜ਼ਾਂ ਹੁੰਦੀਆਂ ਸਾਨੂੰ ਢੇਡਾਂ ਚਾਰਨੀਆਂ ਮੱਝਾਂ ਚਾਰਨੀਆਂ ਇੱਕ ਗਰੀਬ ਆ ਜੜੀ ਨੇ ਕਿਤੋਂ ਇਹ ਗੱਲ ਸੁਣ ਲਈ ਵੀ ਪ੍ਰਮਾਤਮਾ ਵਾਹਿਗੁਰੂ ਹੈ ਜਿਹੜਾ ਨਾ ਕੋਈ ਉਹਦੇ ਮਾਂ ਨਾ ਕੋਈ ਉਹਦੇ ਬਾਪ ਨਾ ਕੋਈ ਉਹਦੇ ਭੈਣ ਨਾ ਉਹਦੇ ਕੋਈ ਭਾਈ ਨਾ ਉਹਦੇ ਕੋਈ ਧੀ ਨਾ ਉਹਦੇ ਕੋਈ ਪੁੱਤ ਕੱਲਾ ਹੀ ਹੈ ਇਹ ਸੁਣ ਲਈ ਕਿਤੇ ਕਿਸੇ ਕੋਲੋਂ ਗੱਲ ਉਹ ਸਾਥ ਸੰਗਤ ਵਿਚਾਰਾ ਪੇਡਾਂ ਚਾਰਦਾ ਚਾਰਦਾ ਖੜਾ ਹੱਥ ਜੋੜੇ ਤੇ ਰੱਬ ਨੂੰ ਯਾਦ ਕਰਨ ਲੱਗਾ ਰੱਬ ਨੂੰ ਯਾਦ ਕਰਨ ਲੱਗਾ ਕਹਿੰਦਾ ਰੱਬਾ ਮੈਂ ਸੁਣਿਆ ਤੇਰੇ ਕੋਈ ਹੈ ਹੀ ਨਹੀਂ ਨਾ ਕਹਿੰਦੇ ਤੇਰੇ ਮਾਂ ਹੈ ਨਾ ਤੇਰੇ ਕੋਈ ਬਾਪ ਹੈ ਮਾਂ ਵੀ ਹੈ ਨਹੀਂ ਤੇਰੀ ਤੇਰਾ ਪਿਓ ਵੀ ਹੈ ਨਹੀਂ ਅੱਛਾ ਨਾ ਤੇਰੇ ਕੋਈ ਭੈਣ ਨਾ ਭਾਈ ਓਹੋ ਕੋਈ ਤੇਰਾ ਕੋਈ ਵੀ ਨਹੀਂ ਰਿਸ਼ਤੇਦਾਰ ਵੀ ਨਹੀਂ ਤੇਰਾ ਵਿਆਹ ਵੀ ਨਹੀਂ ਹੋਇਆ ਨਾ ਕੋਈ ਤੇਰੇ ਪੁੱਤ ਨਾ ਕੋਈ ਧੀ ਨਾ ਕੋਈ ਘਰ ਵਾਲੇ ਅੱਛਾ ਇਕੱਲਾ ਹੀ ਐ ਇਹ ਤਾਂ ਬਹੁਤ ਮਾੜੀ ਗੱਲ ਹੈ ਇਕੱਲੇ ਬੰਦੇ ਨੂੰ ਤਾਂ ਬੜਾ ਔਖਾ ਲੱਗਦਾ ਜ਼ਿੰਦਗੀ ਜਿਉਣੀ ਅੱਛਾ ਹੀ ਹਾਂ ਕਰ ਤੂੰ ਵੀ ਇਕੱਲਾ ਹੈ ਮੈਂ ਵੀ ਇਕੱਲਾ ਹੀ ਹਾਂ ਢੇਡਾਂ ਚਰਨ ਵਾਲਾ ਜਿਹੜੀ ਕੰਨਾ ਮੇਰੇ ਵੀ ਮਾਂ ਹੈ ਨਹੀਂ ਛੋਟੇ ਜਿਹਨੂੰ ਛੱਡ ਕੇ ਚਲ ਗਈ ਸੀ ਕਿਉਂ ਵੀ ਹੈ ਨਹੀਂ ਭੈਣ ਭਾਈ ਵੀ ਹੈ ਨਹੀਂ ਹਜੇ ਤਾਂ ਛੋਟਾ ਹੀ ਆ ਮੈਂ ਤੀ ਪੁੱਤ ਕਿੱਥੋਂ ਹੋਣੇ ਕੱਲਾ ਹੀ ਆ ਉਹ ਮੇਰੇ ਕੋਲ ਥੋੜੀਆਂ ਭੇਡਾਂ ਜ਼ਰੂਰ ਹੈਗੀਆਂ ਤੂੰ ਆਉਂ ਕਰ ਮੇਰੇ ਕੋਲ ਆ ਜਾ ਆਪਾਂ ਇਕੱਠੇ ਰਹਿਆ ਕਰਾਂਗੇ ਦੋਵੇਂ ਹੀ ਜਿੰਨੀਆਂ ਭੇਡਾਂ ਮੇਰੇ ਕੋਲ ਅਧੀਆਂ ਕਿ ਤੈਨੂੰ ਦੇ ਦੂੰ ਆਪਾਂ ਉਧਰੋਂ ਤੂੰ ਮੋੜ ਲਿਆ ਕਰੀਂ ਇਧਰੋਂ ਮੈਂ ਮੋੜ ਲਿਆ ਕਰੂੰ ਆਪਣਾ ਗੁਜ਼ਾਰਾ ਵਧੀਆ ਹੋ ਜੇ ਤੂੰ ਮੇਰੇ ਕੋਲ ਆ ਜਾ ਇਦਾਂ ਹੱਥ ਜੋੜੀ ਖੜਾ ਸੀ ਔਰ ਇਦਾਂ ਹੀ ਕਹੀ ਜਾਂਦਾ ਸੀ ਵਾਰ-ਵਾਰ ਹੁਣ ਦੇਰੀ ਨਾ ਲੈ ਛੇਤੀ ਆ ਜਾ ਮਨ ਕਰੇ ਮੇਰਾ ਮਨ ਬਦਲ ਜੇ ਫਿਰ ਇੱਕ ਵੀ ਭੇਡ ਨਹੀਂ ਦੇਣੀ ਮੈਂ ਮੇਰਾ ਕੀ ਪਤਾ ਲੱਗਦਾ ਮਨ ਦਾ ਤੂੰ ਆ ਜਾ ਭੇਡਾਂ ਮੈਂ ਦੇ ਦੂੰਗਾ ਤੈਨੂੰ ਇਦਾਂ ਹੀ ਗੱਲਾਂ ਕਰ ਰਿਹਾ ਤੇ ਹਾਜ਼ਰਤ ਇੱਕ موسی ਇੱਕ ਪਗੰਬਰ ਹੋਇਆ ਉਹ ਕੋਲ ਦੀ ਲੰਘ ਰਿਹਾ ਸੀ ਉਹਨੇ ਸੁਣਿਆ ਵੀ ਆ ਜਿਹੜੀ ਕੀ ਕਰੀ ਜਾਂਦਾ ਉਨੇ ਜਦ ਹੀ ਸੁਣੀ ਗੱਲ ਵੀ ਇਹ ਆ ਜੜੀ ਲੜਕਾ ਇਹ ਤਾਂ ਰੱਬ ਨੂੰ ਕਰੇ ਰੱਬਾ ਤੇਰਾ ਕੋਈ ਹੈ ਨਹੀਂ ਤੂੰ ਕੱਲਾ ਹੀ ਐ ਵਿਚਾਰਾ ਤੇਰੇ ਨਾਲ ਕੋਈ ਮਾਂ ਨਾ ਤੇਰੇ ਕੋਈ ਪਿਓ ਨਾ ਭੈਣ ਨਾ ਭਾਈ ਤੇਰੇ ਤਾਂ ਕੋਈ ਅੱਗੇ ਪਿੱਛੇ ਵੀ ਹੈ ਨਹੀਂ ਕਹਿੰਦੇ ਤੇਰਾ ਤਾਂ ਥਾਂ ਟਿਕਾਣਾ ਵੀ ਕਿਸੇ ਨੂੰ ਨਹੀਂ ਪਤਾ ਤੂੰ ਕਿੱਥੇ ਰਹਿਣਾ ਕੋਈ ਥਾਂ ਟਿਕਾਣਾ ਵੀ ਹੈ ਨਹੀਂ ਲਾ ਮਕਾਨ ਐ ਤੂੰ ਲਾ ਸ਼ਰੀਕ ਐ ਤੂੰ ਤੇਰਾ ਕੋਈ ਸ਼ਰੀਕੇ ਵਾਲਾ ਨਹੀਂ ਓਹੋ ਮੇਰੇ ਕੋਲੇ ਕੋਈ ਚੋਪੜੀ ਤਾਂ ਹੈਗੀ ਏ ਗੱਲਾਂ ਕਰਦੇ ਜਦੋਂ ਉਹਨੇ ਸੁਣਿਆ ਉਹਨੇ ਝਿੜਕਤਾ ਨੂੰ ਕਹਿੰਦਾ ਓਏ ਨਾਦਾਨ ਬੇਸਮਝ ਇਹ ਕੀ ਕਹੀ ਜਾਂਦਾ ਪਤਾ ਤੈਨੂੰ ਖੁਦਾ ਕਿੱਡਾ ਵੱਡਾ ਤੂੰ ਉਹਨੂੰ ਇਦਾਂ ਦੇ ਲਫ਼ਜ਼ ਬੋਲ ਰਿਹਾ ਤੈਨੂੰ ਸਮਝ ਨਹੀਂ ਇਦਾਂ ਨਹੀਂ ਕਰੀਦੀ ਹੁੰਦੀ ਦੁਆ ਵਿਚਾਰਾ ਸਹਿਮ ਗਿਆ ਡਰ ਗਿਆ ਕਹਿੰਦਾ ਜੀ ਮਾਫ ਕਰਿਓ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸੁਣਿਆ ਸੀ ਕਿਸੇ ਬੰਦੇ ਤੋਂ ਵੀ ਇਦਾਂ ਦਾ ਮੈਂ ਤੁਹਾਨੂੰ ਬੁਲਾ ਰਿਹਾ ਹਾਂ ਇੱਦਾਂ ਨਹੀਂ ਕਹਿੰਦਾ ਕਰਨਾ ਉਹ ਚੁੱਪ ਕਰ ਗਿਆ ਆਪਣੀਆਂ ਭੇਡਾਂ ਮੋੜਨ ਲੱਗ ਗਿਆ ਤੇ ਅੱਗੇ ਗਿਆ ਜਾ ਕੇ ਉਹਨੇ ਦੁਆ ਕੀਤੀ ਮੂਸੇ ਨੇ ਅੱਗੇ ਰੋਜ਼ ਕਹਿੰਦੇ ਉਹਦੀ ਗੱਲ ਹੁੰਦੀ ਸੀ ਬਾਣੀ ਆਕਾਸ਼ੋਂ ਉਹਨੂੰ ਫੁਰਦੀ ਸੀ ਅੱਜ ਬੈਠਿਆ ਰਿਹਾ ਉਹਦੀ ਸੁਰਤ ਨਾਲ ਜੁੜੇ ਬਾਰ-ਬਾਰ ਦੁਆ ਕਰੇ ਯਾ ਖੁਦਾ ਅੱਜ ਮੈਂ ਹੀ ਜੀ ਕੀ ਗੁਨਾਹ ਹੋ ਗਿਆ ਮੇਰੇ ਤੋਂ ਐਬ ਹੋ ਗਿਆ ਕਿ ਅੱਜ ਤੂੰ ਬੋਲ ਨਹੀਂ ਰਿਹਾ ਬਾਰ-ਬਾਰ ਬੇਨਤੀਆਂ ਕਰੇ ਬੇਨਤੀਆਂ ਕਰੇ ਕਰੀ ਜਾਏ ਕਰੀ ਜਾਏ ਫੇਰ ਉਹਨਾਂ ਆਵਾਜ਼ ਆਈ ਕਹਿੰਦੇ ਤੇਰੇ ਨਾਲ ਨਾਰਾਜ਼ਗੀ ਹੈ ਅੱਜ ਸਾਡੀ ਕਹਿੰਦੇ ਕਿਸ ਗੱਲ ਤੋਂ ਕਹਿੰਦੇ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜਤਾ ਕਹਿੰਦਾ ਮੈਂ ਕਿਹਨੂੰ ਤੋੜਿਆ ਜੀ ਕਹਿੰਦੇ ਉਹ ਦੇਖ ਆ ਜੜੀ ਦੁਆ ਨਹੀਂ ਸੀ ਕਰ ਰਿਹਾ ਕਹਿੰਦਾ ਜੀ ਉਹ ਕਿਹੜੀ ਦੁਆ ਕਰ ਰਿਆ ਸੀ ਉਹ ਤਾਂ ਇਦਾਂ ਦੇ ਲਫ਼ਜ਼ ਬੋਲ ਰਿਹਾ ਸੀ ਵੀ ਤੁਹਾਡੀ ਸ਼ਾਨ ਦੇ ਖਿਲਾਫ ਉਹ ਕਹਿੰਦੇ ਮੇਰੀ ਸ਼ਾਨ ਦੇ ਖਿਲਾਫ ਕੁਝ ਨਹੀਂ ਹੈਗਾ ਤੁਸੀਂ ਜਿਹੜੀਆਂ ਗੱਲਾਂ ਗੋਲਮੋਲ ਜੀਆਂ ਕਰ ਕਰਕੇ ਉਹਨਾਂ ਦੇ ਖੁੰਜੇ ਜੇ ਪੰਨ ਕੇ ਐ ਚਾਸ਼ਣੀ ਚ ਛਾੜ ਕੇ ਮਿੱਠੀਆਂ ਮਿੱਠੀਆਂ ਜੀਆਂ ਕਰਦੇ ਹੋ ਅਸਲ ਚ ਅੰਦਰੋਂ ਕੌੜੀਆਂ ਹੁੰਦੀਆਂ ਉਹਨੂੰ ਗੱਲ ਬਣਾਉਣੀ ਨਹੀਂ ਆਉਂਦੀ ਸੀ ਬਸ ਗੱਲ ਉਹ ਸਹੀ ਕਹਿ ਰਿਹਾ ਸੀ ਅਸਲ ਚ ਮੂਸਾ ਮੈਨੂੰ ਉਹ ਇਹ ਜੇ ਬੰਦੇ ਪਿਆਰੇ ਲੱਗਦੇ ਉਹ ਜੋ ਕਹਿ ਰਿਹਾ ਸੱਚੋਹੀ ਹੈ ਜਿਵੇਂ ਗੁਰੂ ਅਰਜਨ ਦੇਵ ਜੀ ਕਹਰੇ ਭਾਈ ਕਹਿੰਦੇ ਉਹਦੇ ਕੋਈ ਨਹੀਂ ਜਦ ਆਪਣੀ ਸ਼ੋਭਾ ਆਪਨ ਸੰਗ ਬਣਾਈ ਤਬ ਕਵਨ ਮਾਏ ਬਾਪ ਮਿੱਤਰ ਸੁਤ ਭਾਈ ਕੌਣ ਮਾਂ ਕੌਣ ਬਾਪ ਕੌਣ ਮਿੱਤਰ ਕੌਣ ਪੁੱਤਰ ਕੌਣ ਭਰਾ ਕੌਣ ਸੀ ਕੋਈ ਨਹੀਂ ਜਦੋਂ ਕਿਸੇ ਰੂਪ ਵਿਚ ਆ ਰੂਪ ਧਾਰ ਕੇ ਉਦੋਂ ਕਹਿ ਸਕਦੇ ਤੁਸੀਂ ਕਿ ਗੁਰੂ ਤੇਗ ਬਹਾਦਰ ਦੇ ਰੂਪ ਵਿਚ ਆਇਆ ਜਦੋਂ ਸਰਗੁਣ ਰੂਪ ਵਿਚ ਉਦੋਂ ਉਹਨਾਂ ਦੀ ਮਾਤਾ ਮਾਤਾ ਨਾਨਕੀ ਆ ਕਦੋਂ ਉਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ ਉਦੋਂ ਉਹਨਾਂ ਦੀ ਧਰਮ ਪਤਨੀ ਤਨਤਨ ਮਾਤਾ ਗੁਜਰੀ ਆ ਉਦੋਂ ਉਹਨਾਂ ਦਾ ਪੁੱਤਰ ਗੁਰੂ ਕਲਗੀ ਤਰਦਸ਼ਮੇਸ਼ ਪਿਤਾ ਉਹ ਦੋਨਾਂ ਦੇ ਭਰਾ ਬਾਬਾ ਟਲਰਾਏ ਬਾਬਾ ਗੁਰਦਿੱਤਾ ਜੀ ਬਾਬਾ ਅਣੀ ਰਾਏ ਜੀ ਬਾਬਾ ਸੂਰਜਮਾਲ ਜੀ ਹੈਗੇ ਉਹ ਤਾਂ ਭੈਣ ਵੀ ਹੈ ਬੀਬੀ ਵੀਰੋ ਉਹ ਦੋ ਹੈਗੇ ਸਰਗੁਣ ਰੂਪ ਚ ਹੈਗੇ ਨਿਰਗੁਣ ਰੂਪ ਚ ਕੋਈ ਨਹੀਂ ਉਸ ਪਰਮ ਅਵਸਥਾ ਚ ਕੋਈ ਉਹ ਤਾਂ ਭੈਣ ਨਹੀਂ ਕੋਈ ਭਾਈ ਨਹੀਂ ਕੋਈ ਰਿਸ਼ਤੇਦਾਰ ਨਹੀਂ